ਦੋਸਤੋ, ਕੀ ਤੁਸੀਂ ਕਦੇ ਸੋਚਿਆ ਹੈ ਕਿ ਸੱਚਮੁੱਚ ਕੋਈ ਐਸੀ ਨਦੀ ਹੋ ਸਕਦੀ ਆ ਜੋ ਮਨੁੱਖ ਦੇ ਪਾਪ ਧੋ ਸਕੇ? ਕੀ ਸਿਰਫ ਪਾਣੀ ਵਿੱਚ ਨਹਾਉਣ ਨਾਲ ਸਾਡੇ ਗੁਨਾਹ ਮਿਟ ਸਕਦੇ ਨੇ? ਅੱਜ ਦੀ ਕਹਾਣੀ ਤੁਹਾਡੇ ਦਿਲ ਤੇ ਗਹਿਰਾ ਅਸਰ ਪਾਵੇਗੀ। ਇਹ ਕਹਾਣੀ ਇੱਕ ਫਕੀਰ ਦੀ ਆ, ਜਿਸ ਵਿੱਚ ਲੋਕਾਂ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਆ ਇਸ ਟੌਪਿਕ ਦੇ ਉੱਤੇ ਕਿ ਪਾਣੀ ਨਾਲ ਨਹਾਉਣ ਨਾਲ ਪਾਪ ਉਤਰ ਜਾਂਦੇ ਨੇ। ਸੋ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਸਮਝਿਓ। ਕਹਾਣੀ ਪੁਰਾਣੇ ਸਮੇਂ ਦੀ ਆ। ਇੱਕ ਪਿੰਡ ਸੀ ਪਹਾੜਾਂ ਦੇ ਨੇੜੇ, ਜਿੱਥੇ ਇੱਕ ਨਦੀ ਵਹਿੰਦੀ ਸੀ। ਉਸ ਨਦੀ ਬਾਰੇ ਲੋਕਾਂ ਵਿੱਚ ਮੰਨਤਾ ਸੀ ਕਿ ਜੋ ਵੀ ਉਸ ਨਦੀ ਵਿੱਚ ਨਹਾਉਂਦਾ ਹੈ, ਉਹਦੇ ਸਾਰੇ ਪਾਪ ਧੋਤੇ ਜਾਂਦੇ ਹਨ। ਹਰ ਸਾਲ ਹਜ਼ਾਰਾਂ ਲੋਕ ਦੂਰ-ਦੂਰ ਤੋਂ ਆਉਂਦੇ, ਨਦੀ ਵਿੱਚ ਡੁਬਕੀ ਲਾਉਂਦੇ ਤੇ ਕਹਿੰਦੇ ਕਿ ਹੁਣ ਸਾਡੇ ਸਾਰੇ ਪਾਪ ਖਤਮ ਹੋ ਗਏ ਹਨ। ਪਰ ਉਸੇ ਪਿੰਡ ਵਿੱਚ ਇੱਕ ਬੁੱਢਾ ਫਕੀਰ ਰਹਿੰਦਾ ਸੀ। ਸਾਦੇ ਕੱਪੜੇ, ਚਿਹਰੇ ਤੇ ਸ਼ਾਂਤੀ ਤੇ ਅੱਖਾਂ ਵਿੱਚ ਗਿਆਨ ਦੀ ਚਮਕ ਸੀ। ਉਹ ਹਮੇਸ਼ਾ ਨਦੀ ਦੇ ਕੰਢੇ ਬੈਠ ਕੇ ਲੋਕਾਂ ਨੂੰ ਵੇਖਦਾ ਰਹਿੰਦਾ ਸੀ। ਇੱਕ ਦਿਨ ਇੱਕ ਆਦਮੀ ਨਦੀ ਵਿੱਚ ਨਹਾਉਣ ਲਈ ਆਇਆ। ਉਹਨੇ ਤਿੰਨ ਵਾਰ ਪਾਣੀ ਵਿੱਚ ਡੁਬਕੀ ਲਗਾਈ ਤੇ ਹੱਸਦੇ ਹੋਏ ਕਿਹਾ, "ਹੁਣ ਮੈਂ ਸਾਫ਼ ਹੋ ਗਿਆ ਹਾਂ, ਮੇਰੇ ਸਾਰੇ ਪਾਪ ਮਿਟ ਗਏ ਹਨ।" ਫਕੀਰ ਨੇ ਉਹਨੂੰ ਵੇਖ ਕੇ ਹੌਲੀ ਆਵਾਜ਼ ਵਿੱਚ ਪੁੱਛਿਆ, "ਪੁੱਤਰ, ਕੀ ਤੂੰ ਸੱਚਮੁੱਚ ਮੰਨਦਾ ਹੈ ਕਿ ਪਾਣੀ ਵਿੱਚ ਨਹਾਉਣ ਨਾਲ ਤੇਰੇ ਅੰਦਰਲੇ ਸਾਰੇ ਪਾਪ ਧੋਤੇ ਜਾ ਸਕਦੇ ਹਨ?" ਉਹ ਆਦਮੀ ਹੱਸਿਆ, "ਬਾਬਾ ਜੀ, ਇਹ ਤਾਂ ਪਵਿੱਤਰ ਨਦੀ ਆ। ਸਦੀਆਂ ਤੋਂ ਕਹਿੰਦੇ ਆ ਰਹੇ ਨੇ ਕਿ ਜੋ ਇਸ ਨਦੀ ਵਿੱਚ ਨਹਾਉਂਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ।" ਫਕੀਰ ਨੇ ਸ਼ਾਂਤ ਲਹਿਜੇ ਵਿੱਚ ਕਿਹਾ, "ਜੇ ਐਸਾ ਹੈ ਤਾਂ ਇਹ ਨਦੀ ਤਾਂ ਹਰ ਰੋਜ਼ ਲੋਕਾਂ ਦੇ ਪਾਪ ਧੋ ਰਹੀ ਆ, ਪਰ ਕਦੇ ਤੁਸੀਂ ਸੋਚਿਆ ਹੈ ਕਿ ਉਹ ਪਾਪ ਜਾਂਦੇ ਕਿੱਥੇ ਨੇ?" ਉਹ ਆਦਮੀ ਚੁੱਪ ਹੋ ਗਿਆ। ਫਕੀਰ ਨੇ ਹੌਲੀ-ਹੌਲੀ ਕਿਹਾ, "ਪਾਪ ਕਦੇ ਪਾਣੀ ਨਾਲ ਨਹੀਂ ਧੋਤੇ ਜਾਂਦੇ, ਉਹ ਤਾਂ ਮਨੁੱਖ ਦੇ ਅੰਦਰ ਦੀ ਸੱਚਾਈ ਨਾਲ ਧੋਤੇ ਜਾਂਦੇ ਨੇ।" ਉਸ ਦਿਨ ਫਕੀਰ ਨੇ ਲੋਕਾਂ ਨੂੰ ਇਕੱਠਾ ਕੀਤਾ ਤੇ ਕਿਹਾ ਕਿ ਇਹ ਨਦੀ ਪਵਿੱਤਰ ਹੈ, ਇਹਦਾ ਪਾਣੀ ਸਾਫ਼ ਹੈ, ਪਰ ਇਹ ਸਿਰਫ ਮੈਲ ਧੋ ਸਕਦਾ ਹੈ, ਮਨ ਦੇ ਪਾਪ ਨਹੀਂ। ਜੇ ਮਨ ਵਿੱਚ ਲਾਲਚ, ਝੂਠ, ਈਰਖਾ ਤੇ ਨਫ਼ਰਤ ਭਰੀ ਹੈ, ਤਾਂ ਚਾਹੇ ਤੂੰ ਸੌ ਵਾਰ ਵੀ ਇਸ ਨਦੀ ਵਿੱਚ ਨਹਾ ਲੈ, ਪਾਪ ਨਹੀਂ ਮਿਟਣਗੇ। ਉਹ ਅੱਗੇ ਕਹਿੰਦਾ ਗਿਆ, "ਪਾਪ ਉਹ ਨਹੀਂ ਜੋ ਸਰੀਰ ਕਰਦਾ ਹੈ, ਪਾਪ ਉਹ ਨੇ ਜੋ ਮਨ ਸੋਚਦਾ ਹੈ, ਤੇ ਪਵਿੱਤਰਤਾ ਉਹ ਨਹੀਂ ਹੈ ਜੋ ਬਾਹਰ ਵੇਖੀ ਜਾਂਦੀ ਹੈ, ਪਵਿੱਤਰਤਾ ਉਹ ਹੈ ਜੋ ਮਨ ਦੇ ਅੰਦਰ ਜੰਮਦੀ ਹੈ।"
ਲੋਕ ਧਿਆਨ ਨਾਲ ਸੁਣ ਰਹੇ ਸਨ। ਫਕੀਰ ਨੇ ਹੱਥ ਜੋੜ ਕੇ ਕਿਹਾ ਕਿ ਜੇ ਤੂੰ ਕਿਸੇ ਨੂੰ ਮਾਫ਼ ਕਰ ਸਕਦਾ ਹੈ, ਜੇ ਤੂੰ ਕਿਸੇ ਦੀ ਭਲਾਈ ਕਰ ਸਕਦਾ ਹੈ ਬਿਨਾਂ ਕਿਸੇ ਲਾਲਚ ਦੇ, ਜੇ ਤੂੰ ਸੱਚਾ ਰਹਿ ਕੇ ਜਿਉਂ ਸਕਦਾ ਹੈ, ਤਾਂ ਸਮਝ ਲੈ ਕਿ ਤੂੰ ਆਪਣੇ ਪਾਪ ਆਪ ਧੋ ਲਏ ਨੇ। ਫਕੀਰ ਦੀਆਂ ਗੱਲਾਂ ਦਾ ਅਸਰ ਲੋਕਾਂ ਦੇ ਦਿਲਾਂ ਤੇ ਹੋਇਆ। ਅਗਲੇ ਦਿਨ ਲੋਕ ਨਦੀ ਤੇ ਆਏ, ਪਰ ਇਸ ਵਾਰੀ ਕੁਝ ਵੱਖਰਾ ਸੀ। ਕੋਈ ਡੁਬਕੀ ਨਹੀਂ ਲਾ ਰਿਹਾ ਸੀ, ਸਗੋਂ ਸਾਰੇ ਚੁੱਪਚਾਪ ਬੈਠ ਕੇ ਆਪਣੇ ਕੀਤੇ ਕਰਮਾਂ ਬਾਰੇ ਸੋਚ ਰਹੇ ਸੀ। ਇੱਕ ਔਰਤ ਰੋ ਰਹੀ ਸੀ ਕਿਉਂਕਿ ਉਹਨੇ ਸਾਲ ਪਹਿਲਾਂ ਆਪਣੀ ਭੈਣ ਨਾਲ ਧੋਖਾ ਕੀਤਾ ਸੀ। ਇੱਕ ਨੌਜਵਾਨ ਚੁੱਪ ਬੈਠਾ ਸੀ, ਉਹਨੂੰ ਯਾਦ ਆ ਰਿਹਾ ਸੀ ਕਿ ਉਸ ਨੇ ਆਪਣੇ ਪਿਤਾ ਨਾਲ ਕਿੰਨਾ ਬੁਰਾ ਵਰਤਾਵ ਕੀਤਾ ਸੀ। ਫਕੀਰ ਨੇ ਉਹਨਾਂ ਵੱਲ ਵੇਖਿਆ ਤੇ ਕਿਹਾ, ਹੁਣ ਤੁਸੀਂ ਸੱਚਮੁੱਚ ਨਹਾ ਰਹੇ ਹੋ ਆਪਣੇ ਮਨ ਦੇ ਅੰਦਰ। ਫਕੀਰ ਨੇ ਆਖਰ ਕਿਹਾ ਕਿ ਯਾਦ ਰੱਖਿਓ, ਪਾਣੀ ਸਿਰਫ ਸਰੀਰ ਦੀ ਮੈਲ ਧੋ ਸਕਦਾ ਹੈ, ਪਰ ਜਦ ਤੱਕ ਮਨ ਪਵਿੱਤਰ ਨਹੀਂ ਹੁੰਦਾ, ਪਾਪ ਕਦੇ ਨਹੀਂ ਧੋਤੇ ਜਾਂਦੇ। ਜਿਵੇਂ ਮਿੱਟੀ ਨਾਲ ਲਿਬੜੇ ਕੱਪੜੇ ਧੋਣ ਲਈ ਸਾਬਣ ਚਾਹੀਦਾ, ਉਸੇ ਤਰ੍ਹਾਂ ਮਨ ਦੀ ਮੈਲ ਧੋਣ ਲਈ ਸੱਚਾਈ ਤੇ ਪਛਤਾਵਾ ਜ਼ਰੂਰੀ ਆ। ਨਦੀ ਵਿੱਚ ਨਹੀਂ, ਮਨ ਵਿੱਚ ਡੁਬਕੀ ਲਗਾਓ, ਫਿਰ ਵੇਖਿਓ ਕਿਵੇਂ ਤੁਹਾਡੀ ਰੂਹ ਸਾਫ਼ ਹੋ ਜਾਂਦੀ ਆ। ਲੋਕਾਂ ਨੇ ਉਸ ਦਿਨ ਤੋਂ ਇੱਕ ਨਵੀਂ ਰਸਮ ਸ਼ੁਰੂ ਕੀਤੀ। ਹੁਣ ਜਦ ਉਹ ਨਦੀ ਤੇ ਆਉਂਦੇ, ਉਹ ਪਹਿਲਾਂ ਕਿਸੇ ਗਰੀਬ ਨੂੰ ਭੋਜਨ ਦਿੰਦੇ, ਕਿਸੇ ਬਿਮਾਰ ਦੀ ਮਦਦ ਕਰਦੇ, ਫਿਰ ਨਦੀ ਵਿੱਚ ਡੁਬਕੀ ਲਾਉਂਦੇ, ਤਾਂ ਜੋ ਸਰੀਰ ਹੀ ਨਹੀਂ, ਮਨ ਵੀ ਪਵਿੱਤਰ ਹੋ ਜਾਵੇ। ਫਕੀਰ ਦੀ ਸਿੱਖਿਆ ਨੇ ਪਿੰਡ ਦਾ ਰੂਪ ਬਦਲ ਦਿੱਤਾ। ਲੋਕ ਸਮਝਦੇ ਗਏ ਕਿ ਪਾਪ ਪਾਣੀ ਨਾਲ ਨਹੀਂ ਧੋਤੇ ਜਾਂਦੇ, ਉਹ ਤਾਂ ਆਪਣੇ ਕਰਮਾਂ ਨਾਲ, ਆਪਣੀ ਸੱਚਾਈ ਨਾਲ ਧੋਤੇ ਜਾਂਦੇ ਨੇ। ਦੋਸਤੋ, ਜ਼ਿੰਦਗੀ ਵਿੱਚ ਅਸੀਂ ਅਕਸਰ ਇਹੀ ਸੋਚਦੇ ਹਾਂ ਕਿ ਕਿਸੇ ਥਾਂ ਤੇ ਕਿਸੇ ਰਸਮ ਨਾਲ ਸਾਡੇ ਗੁਨਾਹ ਮਿਟ ਜਾਣ, ਪਰ ਅਸਲ ਸੱਚ ਇਹ ਹੈ ਕਿ ਜੇ ਮਨ ਪਵਿੱਤਰ ਨਹੀਂ ਤਾਂ ਕੋਈ ਵੀ ਥਾਂ ਸਾਨੂੰ ਪਵਿੱਤਰ ਨਹੀਂ ਕਰ ਸਕਦਾ। ਜਿਵੇਂ ਫਕੀਰ ਨੇ ਕਿਹਾ ਸੀ, ਨਦੀ ਵਿੱਚ ਨਹਾਉਣ ਤੋਂ ਪਹਿਲਾਂ ਮਨ ਨੂੰ ਸਾਫ਼ ਕਰ, ਕਿਉਂਕਿ ਜੇ ਮਨ ਚੰਗਾ ਹੈ ਤਾਂ ਰੱਬ ਤੇਰੇ ਨਾਲ ਖੁਦ ਆ ਜਾਏਗਾ। ਪਾਪ ਧੋਣ ਲਈ ਪਾਣੀ ਨਹੀਂ, ਸੱਚਾ ਦਿਲ ਤੇ ਸਿਰਫ ਇਰਾਦਾ ਚੰਗਾ ਚਾਹੀਦਾ ਹੈ।